ਆ ਦੇਖੋ ਜੀ, ਤੁਹਾਡੀ ਆਪਣੀ Kirna bathinda ਪਤਾ ਨਹੀਂ ਕਿਹੜੀ ਖੁਸ਼ੀ 'ਚ ਭੱਜੀ ਜਾ ਰਹੀ ਆ। ਕੀ ਹੋ ਗਿਆ ਓਏ? ਹੈਂ?
ਕੋਠੇ ਜਾ ਕੇ ਦੱਸੂ, ਕੋਠੇ ਤੇ ਆ ਜਾਓ, ਛੇਤੀ ਆ ਜਾਓ।
ਕੀ ਹੋ ਗਿਆ?
ਦੱਸਦੀ ਆ।
ਪਹਿਲਾਂ ਨੱਚ ਹੀ ਲੈ, ਪਹਿਲਾਂ ਦੱਸ, ਨੱਚ ਕੇ ਦਿਖਾ ਦੇ ਪਹਿਲਾਂ ਸਾਰਿਆਂ ਨੂੰ। ਦੱਸਦਾ, ਨੱਚ ਨੱਚ।
ਫਰੈਂਡ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਤੇ ਗੁੱਡ ਨਾਈਟ। ਖੁਸ਼ੀ ਦਾਦੀਆਂ ਪੁੱਛੋ ਕਾਦੀ? Kirna ਨੂੰ ਦਿਓ ਵਧਾਈਆਂ ਜੀ। ਆ ਜਾਓ ਪਿੱਛੇ ਪਿੱਛੇ, ਆ ਜਾਓ ਪਿੱਛੇ ਪਿੱਛੇ।
ਆਹ ਕੀ ਲੱਗੇ ਬਾਕਸ ਦੇ ਓਏ?
ਇਹੀ ਫਰੈਂਡ ਜਿਹੜੇ ਕਹਿੰਦੇ ਸੀ ਨਾ Kirna ਤੂੰ ਹਾਈ ਫਰਾਈ ਨਹੀਂ ਲਵਾ ਸਕਦੀ। ਹਾਈ ਫਰਾਈ Kiran bathinda ਦਾ ਹਾਈ ਫਰਾਈ ਫਰੈਂਡ। ਸਾਹ ਚੜ ਗਿਆ। ਤੁਸੀਂ ਸਾਰੇ ਮੈਨੂੰ ਵਧਾਈਆਂ ਦਿਓ। ਅੱਜ ਲਵਾਇਆ Kiran bathinda ਨੇ, ਸਿਰਫ ਤੁਹਾਡੇ ਪਿਆਰ ਦੀ ਸਪੋਰਟ ਦੀ ਕਾਰਨ ਅੱਜ Kiran bathinda ਇਸ ਮੁਕਾਮ ਤੇ ਪਹੁੰਚੀ ਆ ਜਿੱਥੇ ਕਿ ਦੁਨੀਆ ਖਤਮ ਹੋ ਜਾਂਦੀ ਆ, ਆਪਾਂ ਉੱਥੋਂ ਤੱਕ ਪਹੁੰਚ ਚੁੱਕੇ ਆ ਫਰੈਂਡ। ਤੇ ਇਹ ਲਵਾ ਲਿਆ ਆਪਾਂ ਹਾਈ ਫਰਾਈ ਜੀ। ਇੱਧਰ ਦੇਖੋ, ਉਹੀ ਡਿਸ਼ ਨਵੀਂ ਲੱਗ ਗਈ ਜੀ।
ਹਾਈ ਫਾਈ ਨਹੀਂ ਹੁੰਦਾ, ਇਹ ਵਾਈਫਾਈ ਆ। ਆ ਡਿਸ਼ ਵੀ ਨਵੀਂ ਲਾ ਗਈ।
ਠੀਕ ਆ ਫਰੈਂਡ, ਬਾਕੀ ਆ ਦਿਖਾ ਦੇ ਥੱਲੇ। ਇਹ ਦੇਖੋ ਫਰੈਂਡ, ਆ ਦੇਖ, ਇਹ ਸਾਰਾ ਕਚਰਾ ਇਸੇ ਦਾ ਹੀ ਆ। ਉਹ ਵੱਜ ਗਿਆ, ਉਹ ਤੋਂ ਤੋਲੀ ਤੇ ਵੱਜ ਗਿਆ। ਤੇ ਫਰੈਂਡ, ਤੁਸੀਂ ਮੈਨੂੰ ਦਿਓ ਵਧਾਈਆਂ ਤੇ ਮੈਂ ਤੁਹਾਨੂੰ ਅੰਦਰ ਵਾਲਾ ਬਕਸਾ ਵੀ ਦਿਖਾਉਂਦੀ ਵੀ ਕੀ ਲਾਇਆ ਅੰਦਰ।
ਨੱਚ ਕੇ ਦਿਖਾ ਦੇ ਇੱਕ ਵਾਰੀ ਫਿਰ ਸਾਰਿਆਂ ਨੂੰ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਠੁਮਕੇ ਲਾ ਕੇ ਮੈਂ।
ਆ ਜਾਓ,
ਚਲੋ ਜੀ, ਹੁਣ ਤੁਹਾਨੂੰ ਮੰਮੀ ਥੱਲੇ ਜਾ ਕੇ ਦਿਖਾਉਂਦੀ ਆ।
ਬਸ ਦਿਖਾਉਂਦੇ ਫਰੈਂਡ ਤੁਹਾਨੂੰ ਨੀਚੇ ਜਾ ਕੇ।
ਇੱਧਰ।
ਤੇ ਤੁਸੀਂ ਸਾਰੇ ਮੇਰੇ ਭੈਣ ਭਰਾ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਉੱਥੋਂ ਕੈਲੀਫੋਰਨੀਆ, ਮਲੇਸ਼ੀਆ, ਦੁਬਈ, ਜਿੱਥੋਂ ਜਿੱਥੋਂ ਤੁਸੀਂ ਫੋਨ ਕਰਦੇ ਹੋ ਮੈਨੂੰ ਵੀ ਕਹਿਣਾ ਤੇਰੇ ਬਲੌਗ ਨਹੀਂ ਆ ਰਹੇ, ਹੁਣ ਤੁਹਾਡੇ ਕੋਲ ਮੇਰਾ ਡੇਲੀ ਬਲੌਗ ਆਇਆ ਕਰੂਗਾ। ਇੱਧਰ ਦੇਖੋ ਫਰੈਂਡ, ਹਾਈ ਫਰਾਈ, ਹਾਈ ਫਰਾਈ
ਐ Kirna bathinda ਨੂੰ ਪੂਰੀ ਖੁਸ਼ੀ ਹੈ ਜੀ।
ਆਹ ਡੱਬੇ ਕੀ ਨਹੀਂ ਹੁੰਦਾ ਤਾਂ
ਮੰਮੀ ਨੇ ਲਵਾ ਲਿਆ ਜੀ ਫਿਰ ਵਾਈਫਾਈ।
Kirna ਨੇ ਲਵਾ ਲਿਆ ਵੇ ਹਾਈ ਫਰਾਈ, ਹੁਣ Kirna ਮਾਰੂਗੀ ਫਲਾਈ ਫਲਾਈ। ਮੈਂ ਬਲਾਵਾਂ ਆਣ ਦੀਏ ਨੀ Kirna ਬਣ ਕੇ ਫਲਾਈ ਆਵੇ। ਹਾਂਜੀ ਫਰੈਂਡ, ਤੇ ਤੁਸੀਂ ਮੈਨੂੰ ਸਾਰੇ ਵਧਾਈਆਂ ਦਿਓ। ਆਪਾਂ ਹਾਈ ਫਰਾਈ ਲਵਾ ਲਿਆ, ਉੱਧਰ ਦੇਖੋ ਤਾਂ ਕੰਧ ਤੇ। ਤੇ Kirna ਦੇ ਹੁਣ ਡੇਲੀ ਬਲੌਗ ਇੱਥੇ ਬਹਿ ਕੇ ਬਣਾਇਆ ਕਰੂਗੀ ਫਰੈਂਡ। ਤੇ ਸਾਹ ਚੜ ਗਿਆ। ਠੀਕ ਹੈ ਜੀ, ਮੈਂ ਕਿਤੇ ਪੌੜੀਆਂ ਤਾਂ ਇੰਨਾ ਚੜੀ ਨਹੀਂ। ਤੇ ਲੱਗ ਗਏ ਪੈਸੇ ਫਰੈਂਡ, ਕੋਈ ਗੱਲ ਨਹੀਂ, ਪੈਸੇ ਲੱਗ ਗਏ, ਪਰ ਤੁਹਾਡਾ ਪਿਆਰ ਤਾਂ ਮਿਲਦਾ ਨਾ ਆਪਾਂ ਨੂੰ ਬਲੌਗ ਦੇ ਵਿੱਚ। ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ। ਇਹੀ ਮੇਰੀ ਸਰਪ੍ਰਾਈਜ਼ ਸੀਗੀ ਤੁਹਾਨੂੰ ਵੀ ਆਪਾਂ ਘਰੇ ਹਾਈ ਫਰਾਈ ਲਵਾਉਣਾਗਾ।
ਹਾਈ ਫਾਈ ਹੁੰਦਾ, ਵਾਈਫਾਈ ਹੁੰਦਾ।
ਹਾਈ ਫਾਈ ਲੱਗ ਗਿਆ, ਹਾਈ ਫਾਈ ਆਪਣੇ ਲੱਗ ਗਿਆ ਫਰੈਂਡ। ਤੇ ਹੁਣ ਦੇਖੀ ਠਾ ਠਾ ਕਰਕੇ ਆਇਆ ਕਰ ਰਹੀਆਂ ਵੀਡੀਓ। ਤੇ ਆ ਜਾਓ ਹੁਣ ਤੁਹਾਨੂੰ ਰਸੋਈ 'ਚ ਥੋੜਾ ਜਿਹਾ ਦਿਖਾਵਾਂ ਸਮਾਨ।
ਆ ਸਾਡੇ ਗੋਲੂ ਪਾਣੀ ਪੀ ਜਾਂਦੀ ਆ, ਆਵੇ ਹਾਈ ਕਰਦੇ।
ਆ ਦੇਖੋ ਫਰੈਂਡ, ਆ ਲਿਆਈ ਆ ਮੈਂ
ਪੀਨਟਸ
ਬਿਸਕੁਟ ਲਿਆਈ ਆ ਆਟੇ ਵਾਲੇ ਗੁੜੀਆ ਵਾਸਤੇ। ਇੱਧਰ ਗੁੜੀਆ ਵਾਸਤੇ ਲਿਆਈ ਜੀ ਕੇਲੇ।
ਬਨਾਨਾ
ਲਿਆਈ ਤਾਂ ਮੈਂ 50 ਰੁਪਏ ਦੀ ਆ ਭਰਾਵਾ, ਪੈਸੇ ਇੰਨੇ ਹੈ ਨਹੀਂ ਸੀਗੇ। ਆਹ ਵੀ ਠੱਗ ਲਿਆ ਭਾਈ ਨੇ ਹੋਰ ਪਾ ਕੇ।
ਹਰੇ ਹਰੇ ਲੈ ਜਾਂਦੇ ਚਾਹ ਯਾਰੇ।
ਹਾਂ, ਆਹ ਦੇਖੋ ਨੇ ਹੋਰ ਪਾ ਦੇ, ਪਾਏ ਮੈਂ ਹੋਰ ਸੀਗੇ। ਤੇ ਇੱਧਰ ਐਪਲ ਲਿਆਈ ਆ ਫਰੈਂਡ ਮੈਂ, ਸੇਬ ਕੇਲੇ ਤੇ ਕੁੜੀ ਵਾਸਤੇ ਲਿਆਈ ਆ, ਕੁੜੀ ਨੂੰ ਖੰਘ ਲੱਗੀ ਹੋਈ ਆ। ਇੱਧਰ ਮੈਂ ਮਿਰਚਾਂ ਲਿਆਈ ਆ, ਆਹ ਮੈਂ ਲਿਆਈ ਆ
ਡੱਬ ਰੋਟੀ ਆ।
ਡਬਲ ਰੋਡ।
ਫਿਰ ਮੈਂ ਆਪਦੇ ਡਾਈਟ ਲੈ ਕੇ ਆਇਆ ਜੀ, ਤੁਹਾਨੂੰ ਮੈਂ ਦਿਖਾਣਾ ਹੈਗਾ ਕਿਉਂਕਿ ਮੇਰੇ ਫੇਵਰੇਟ ਹੈ ਇਹ।
ਹਾਂਜੀ,
ਦੱਸੋ ਸਾਰੇ ਜਾਣੇ ਕੀ ਚੀਜ਼ ਹੈ ਇਹ?
ਆਹ ਮੈਂ ਬਦਾਮ ਲਿਆਈ ਆ ਫਰੈਂਡ।
ਪੀਨਟਸ, ਬਦਾਮ ਨਹੀਂ ਹੈ ਜੀ ਇਹ।
ਇਹ ਹੈ।
ਪੀਨਟ ਬਟਰ ਬੜਾ ਸਵਾਦ ਹੁੰਦਾ ਓਏ, ਉਹ ਲੈ ਕੇ ਆਉਣ ਵਾਲਾ। ਦੇਖੀ ਮੁੱਠਾ ਹੀ ਭਰ ਲਿਆ, ਅੱਜ ਹੀ ਖਤਮ ਕਰ ਦੇ। ਦੇਖੋ ਕਿਵੇਂ ਖਾਂਦੀ ਹੈ ਜੀ। ਇਹਨੂੰ ਫਰਿੱਜ 'ਚ ਰੱਖ, ਬਾਹਰ ਨਾ ਰੱਖੀ, ਕੀੜੀਆਂ ਪੈ ਜਾਣਗੀਆਂ ਮੈਂ। ਦੇਖੋ ਤੁਹਾਡੀ ਆਪਣੀ Kirna bathinda ਕਿਵੇਂ ਖਾਂਦੀ।
ਹਾਂ, ਤੁਸੀਂ ਵੀ ਖਾਣੇ ਆ ਤਾਂ ਦੱਸੋ ਮੈਨੂੰ।
ਹੁਣ ਡੇਲੀ ਇੱਕ ਇੱਕ ਨਵਾਂ ਬਲੌਗ ਪਾਇਆ ਕਰਾਂਗੇ ਜੀ, ਕਿਉਂਕਿ ਹੁਣ ਮੈਂ ਵੀ ਰੈਸਟ ਤੇ ਆ ਜੀ ਮਹੀਨਾ।
ਹਾਂ, ਇਹਦਾ ਕੰਨ ਦਾ ਆਪਰੇਸ਼ਨ ਹੋਣਾ, ਸ਼ਾਇਦ ਕੱਲ੍ਹ ਨੂੰ ਹੋਵੇ, ਸ਼ਾਇਦ ਪਰਸੋਂ ਹੋਵੇ। ਆਹ ਦੋ ਦਿਨਾਂ 'ਚ ਇਹਦੇ ਕੰਨ ਦਾ ਆਪਰੇਸ਼ਨ ਹੋਣਾ ਗਾ। ਤੇ
ਫਿਰ ਨਿੱਤ ਨਵੇਂ ਬਲੌਗ ਹਿੱਟਿਆ ਕਰਾਂਗੇ। ਮੈਂ ਬੋਲ ਵੀ ਨਹੀਂ ਸਕਦਾ ਫਿਰ।
ਸਾਡੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ ਜੀ ਆਪਰੇਸ਼ਨ ਕਰਾਉਣ ਨੂੰ, ਸਿੱਧੀ ਜਿਹੀ ਗੱਲ ਆ। ਤਾਂ ਕਾਰਡ ਕਰਕੇ ਸਾਡੀ ਗੱਲ ਰੁਕੀ ਪਈ ਆ। 5 ਲੱਖ ਵਾਲਾ ਕਾਰਡ ਜਿਹਾ ਬਣਿਆ ਨਹੀਂ ਸਾਡਾ, ਉਹ ਬਣਵਾਉਂਦੇ ਫਿਰਦੇ ਆ। ਅੱਜ ਵੀ ਗਏ ਸੀ, ਮੱਥਾ ਮਾਰ ਕੇ ਆ ਗਏ, ਬਣਿਆ ਨਹੀਂ। ਕੱਲ੍ਹ ਨੂੰ ਦੇਖੋ, ਹੁਣ ਕੱਲ੍ਹ ਨੂੰ ਬੁਲਾਇਆ ਉਹਨਾਂ ਨੇ। ਤੇ 30-35 ਹਜ਼ਾਰ ਰੁਪਇਆ ਮੰਗਿਆ ਇਹਦੇ ਕੰਨ ਦੇ ਆਪਰੇਸ਼ਨ ਦਾ ਫਰੈਂਡ। ਤਾਂ ਇੰਨੇ ਆਪਣੇ ਕੋਲ ਹੈ ਨਹੀਂ, ਮੈਂ ਝੂਠ ਨਹੀਂ ਬੋਲਦੇ ਭਰਾਵਾ। ਤੇ ਗਰਮੀ ਵਾਲੀ ਹੈ, ਬਾਹਰ ਜਾਓ।
ਨੱਚ ਕੇ ਦਿਖਾ ਦੇ ਇੱਕ ਵਾਰੀ ਇਹਨਾਂ ਨੂੰ, ਤੇਰੀ ਆ YouTube family ਨੂੰ। ਮੰਮੀ ਹਮ ਉਹ ਢਿੱਡ ਵਾਲਾ ਐਕਸ਼ਨ ਦਾ ਤੇਰਾ ਬੜਾ ਘੈਂਟ ਹੁੰਦਾ।
ਪੱਕੇ ਸਾਰੇ।
ਦੇਖੋ ਫਿਰ Kirna ਉਹਦਾ ਫਰੇਮ ਵੀ ਲੈ ਕੇ ਆਈ ਸੀਗੀ।
ਆਹ ਦੇਖੋ, ਡੀਵੀਡੀ ਵੀ ਚੱਲੂਗਾ ਇਹਦਾ ਹਾਈ ਫਰਾਈ ਤੇ। ਮੈਨੂੰ ਬਹੁਤ ਖੁਸ਼ੀ ਆ।
ਮੈਂ ਤਾਂ ਆਪਣੀ ਪੈਰ ਵੀ ਲੱਗਦਾ।
ਬਾਹਰ ਜਾ ਕੇ ਰੌਲਾ ਪਾ, ਹਾਏ ਫਰਾਈ ਲੱਗ ਗਿਆ, ਬੋਲੀ ਨਾ।
ਲੈ, ਗੱਡੀ ਬਾਰੇ ਬੋਲ, ਕੱਲ੍ਹ ਵਾਲੀ ਗੱਡੀ ਬਾਰੇ ਬੋਲਦਾ ਸੀ। ਫਰੈਂਡ, ਤੁਸੀਂ ਕਿਹਾ ਸੀ ਨਾ ਪਿਆਰ ਨਾਲ ਬੋਲਿਆ ਕਰ, ਮੈਂ ਉਹਦੇ ਘਰ ਵਾਲੇ ਨੂੰ ਪਿਆਰ ਨਾਲ ਹੀ ਬੋਲਦੀ ਆ। ਸਾਡੀ ਬੋਲੀ ਇਹੋ ਜਿਹੀ ਆ ਫਰੈਂਡ, ਤੇ ਅਸੀਂ ਪੰਜਾਬੀ ਬੰਦੇ ਆ ਨਾ, ਤੇ ਤੁਹਾਨੂੰ ਪਤਾ ਤਾਂ ਹੈਗਾ ਫਿਰ ਇਹੋ ਜਿਹੀ ਕੁਛ ਨਹੀਂ ਹੁੰਦਾ। ਮੈਂ ਕਿਹੜਾ ਕੋਈ ਗਲਤ ਬੋਲੀ ਸੀ? ਮੈਂ ਤਾਂ Hassa ਤੇ ਮੈਂ ਤੈਨੂੰ ਗਲਤ ਬੋਲਿਆ ਕਦੇ? ਦੱਸ ਦੇ, ਦੱਸੀ ਦੱਸੀ ਦੱਸੀ, ਦੱਸ ਦੇ। ਗੱਡੀ ਬਾਰੇ ਤਾਂ ਬੋਲ ਦਿਆ ਕਰ, ਤੇਰੇ ਅੱਗੇ ਫੋਨ ਆਈ ਜਾਂਦੇ ਤੇਰੇ। ਹਾਂ ਫਰੈਂਡ ਨਾਲ ਕੱਲ ਗੱਡੀ ਬਾਰੇ ਬੋਲਿਆ ਸੀ ਨਾ, ਤੇ ਤੁਸੀਂ ਗੇੜੇ ਦਾ ਦੱਸਿਆ ਨੀ ਗਾ ਹਜੇ ਤੱਕ। ਗੇੜਾ ਲਵਾਉਣਾ ਤਾਂ ਦੱਸਿਓ ਜਰੂਰ ਭਾਈ, ਇਹ ਬਿਨਾਂ ਫਾਲਤੂ ਫੋਨ ਨਾ ਕਰਿਓ। ਦੱਸ ਦੇ ਜੇ ਤਾਂ ਕਿਸੇ ਨੇ ਗੇੜਾ ਲਵਾਉਣਾ ਜੀ ਤੇ ਗੇੜੇ ਵਾਸਤੇ।
ਨਾ ਨਾ। ਗੇੜਾ ਕਿਸ ਚੀਜ਼ ਦਾ? ਗੱਡੀ ਦਾ?
ਨਹੀਂ ਨਹੀਂ, ਹਾਈ ਬਾਈ ਹਸਬੈਂਡ Kirna bathinda, ਇਹਨਾਂ ਦੀ ਗੱਡੀ ਆ 9 ਫੁੱਟੀ ਜੀ। ਇਹਨਾਂ ਦਾ ਐਲਡੀ ਬੋਲ ਦਾ ਕੰਮ ਹੈ ਜੀ, ਜਿਹੜਾ ਮੈਨੂੰ ਤਾਂ ਕਹਿਣਾ ਨਹੀਂ ਆਉਂਦਾ, ਪੈਲਸਾਂ 'ਚ ਜਾਂਦੇ ਆ, ਜਿਹੜੀ ਉਹ ਸਕਰੀਨ ਜੀ ਪਿੱਛੇ ਲੱਗੀ ਹੁੰਦੀ ਆ। ਤੇ ਜੇ ਤੁਸੀਂ ਕਹੋ ਤਾਂ ਆਪਾਂ ਵੱਡੇ ਬਾਈ ਦਾ ਨੰਬਰ, ਵੱਡੇ ਬਾਈ ਦਾ,
ਦਾ ਬੀਟ ਵੋਲੀਅਮ ਦੇ ਮੈਨੇਜਰ ਨਹੀਂ, ਮਾਲਕ ਦਾ, ਮਾਲਕ ਦਾ।
ਹਾਂ ਮਾਲਕ ਦਾ, ਸਿੱਧਾ ਤੁਹਾਨੂੰ ਮਾਲਕ ਦਾ ਨੰਬਰ ਹੀ ਪਾ ਦਾਂਗੇ ਜੀ। ਉਹ ਮਾਲਕ ਦੇ ਜ਼ਰੀਏ ਹੀ ਤੁਸੀਂ ਮਾਈ ਹਸਬੈਂਡ ਨੂੰ ਮਿਲ ਸਕਦੇ ਹੋ, ਉਹ ਨਹੀਂ ਮਿਲ ਸਕਦੇ ਤੁਸੀਂ, ਕਿਉਂਕਿ ਸਾਡੇ ਘਰ ਦੇ ਨਾ ਜਿਹੜੇ ਕਿਸੇ ਨੂੰ ਘੱਟ ਹੀ ਮਿਲਦੇ ਆ।
ਅਪਾਇੰਟਮੈਂਟ ਲੈਣੀ ਪੈਂਦੀ।
ਅਪਾਇੰਟਮੈਂਟ ਲੈਣੀ ਪੈਂਦੀ ਹੈ।
ਉਹ ਅਪਾਇੰਟਮੈਂਟ ਲੈਣੀ ਪੈਂਦੀ ਆ ਪਹਿਲਾਂ। ਤੇ ਤੁਸੀਂ ਨਾ, ਨਹੀਂ ਸੀਰੀਅਸਲੀ, ਇਹਨਾਂ ਦੀ ਗੱਡੀ ਹੈ 9 ਫੁੱਟੀ, ਤੇ ਵਿਚਾਰਿਆਂ ਨੂੰ 4 ਦਿਨ ਹੋ ਗਏ ਅੱਜ ਘਰੇ ਬੈਠਾ, ਕੋਈ ਗੇੜਾ ਨਹੀਂ ਆਇਆ ਫਰੈਂਡ, ਕੋਈ ਵੀ ਗੇੜਾ। ਜਿਹੜੇ ਦੇ ਕੋਲੇ ਵਿਚਾਰੇ ਕੋਲੇ 120 ਰੁਪਏ ਸੀਗੇ, ਉਹ ਮੈਂ ਲੈ ਗਈ ਖਿੱਚ ਕੇ, ਤੇ ਉਹਨਾਂ ਦਾ ਮੈਂ ਕੇਲੇ ਫਲੀਆਂ ਚੱਕ ਲਈ ਘਰੇ। ਆਉਂਦੇ ਹੀ ਮੇਰੇ ਗਲ ਪੈ ਗਿਆ ਇਹ। ਜਦੋਂ ਮੈਂ ਇਹ ਆਇਆ, ਜਦੋਂ ਇਹ ਹਾਈ ਫਰਾਈ ਲਵਾਈ ਜਾਂਦਾ ਸੀ ਘਰੇ, ਤੇ ਮੈਂ ਕਿਹਾ ਚੱਲ ਕੋਈ ਨਾ ਬਈ, ਤੇਰੀ ਮਰਜ਼ੀ ਆ।
ਹੂੰ।
ਤੇ ਮਾਈ ਹਸਬੈਂਡ ਤੁਸੀਂ ਦੇਖੋ ਜੀ, ਤੇ ਕਮੈਂਟਾਂ ਦੇ ਵਿੱਚ ਤੁਸੀਂ ਇਹੀ ਲਿਖਣਾਗਾ ਵੀ Kirna ਸੋਹਣੀ ਆ ਤੇ ਮਾਈ ਹਸਬੈਂਡ ਇਹ ਵੀ ਬਸ ਠੀਕ ਠਾਕ ਜਿਹੀ ਆ। ਮੂੰਹ ਦਿਖਾ ਦੇ ਬੁਗੜੀ, ਇਹ ਸਾਡੀ ਬੁਗੜੀ ਜੀ। ਸਾਡਾ ਪਿਆਰ ਬਹੁਤ ਹੈ ਜੀ, ਤੁਸੀਂ ਐ ਨਾ ਕਰਿਆ ਕਰੋ ਵੀ ਤੁਸੀਂ ਆਏ ਵੇ ਉਹ, ਤੇ ਐਦਾਂ ਦੀ ਗੱਲ ਨਹੀਂ ਹੈਗੀ। ਤੇ ਤੁਸੀਂ ਗੇੜਾ ਗੂੜਾ ਲਵਾਓ। ਇਹ ਤਾਂ ਜੇ ਕੋਈ ਬਠਿੰਡੇ ਦਾ ਮੇਰਾ ਭੈਣ ਭਾਈ ਹੈਗਾ, ਬਠਿੰਡੇ ਦਾ ਜਾਂ ਰਾਮਪੁਰੇ ਦਾ, ਬਰਨਾਲੇ ਦਾ, ਨੇੜੇ ਤੇੜੇ ਦੇ, ਹੈ India, all
All over India, all over.
all India permit ਨਹੀਂ ਨਹੀਂ।
over India. ਹਾਂ, ਤੇ ਗੇੜਾ ਫਿਰ ਬੁੱਕ ਕਿਵੇਂ ਕਰਨਗੇ ਨੰਬਰ ਤੋਂ ਬਿਨਾਂ? ਨੰਬਰ ਲਿਖੋ ਜੀ ਇਹਨਾਂ ਦਾ, 98790
ਨਾ।
ਲਿਖ ਲਿਆ ਜੀ? ਨਾ ਲੱਗੇ ਤੇ ਨਾ ਲੱਭੇ ਜੀ। ਦੂਜਾ ਨੰਬਰ ਨੋਟ ਕਰ ਲਓ, 98140, ਅੱਗੇ ਸੋਚ ਸਮਝ ਕੇ ਆਪ ਹੀ ਲਾ ਲਈ, ਠੀਕ ਆ ਜੀ। ਇਹ ਇਹਨਾਂ ਦਾ ਨੰਬਰ ਹੈ ਜੀ ਤੇ ਬਾਈ ਨੂੰ ਸੰਪਰਕ ਕਰਿਓ, ਠੀਕ ਆ ਜੀ। ਜਿਨ੍ਹਾਂ ਜਿਨ੍ਹਾਂ ਨੇ। ਇੱਕ ਸਾਡਾ ਗੁੱਲੂ ਆ ਗਿਆ, ਆ ਆ ਗਿਆ ਸਾਡਾ ਗੁੱਲੂ, ਪਾਪੇ ਦੀ ਪਰੀ ਆ ਗਿਆ। ਪਾਪਾ ਵੀਡੀਓ ਬਣਾਈ ਜਾਂਦਾ, ਵੀਡੀਓ ਬਣਾਈ ਜਾਂਦਾ ਉਹ
ये पापे लेके जानी है मैं आपके ਕੋਲੇ।
ਲੈ ਜਾ।
ਕਹਿ ਦੇ ਹਾਏ, ਕਹਿ ਦੇ।
हाँ, मुझे
ਪਹਿਲਾਂ ਹਾਈ ਤਾਂ ਕਰ ਜਾ ਉਧਰ, ਹੈਲੋ ਤਾਂ।
ਚੱਲ ਫਿਰ ਸਤਿ ਸ੍ਰੀ ਅਕਾਲ ਫਰੈਂਡ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਫਰੈਂਡ, ਮੈਂ ਡੈਡੀ ਕੋ।
ਹਾਂ, ਕੁੜੀ ਟਿਊਸ਼ਨ ਚੱਲੀ ਹੈ ਸਾਡੀ, ਜਾ ਭੱਜ।
ਬਸ।
ਚਲੋ ਠੀਕ ਆ ਫਰੈਂਡ, ਸਾਡੇ ਬਲੌਗ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ।
ਅੱਗੇ ਰੋਟੀ ਬਣਾਉਂਦੀ ਦਿਖਾਊਗੀ।
ਤੇ
ਬਾਏ, ਚੱਲੀ।
ਤੇ ਆਪਾਂ ਰੋਟੀ ਦਾ ਹਜੇ ਬਹੁਤ ਟਾਈਮ ਪਿਆ ਗਾ ਤੇ ਚਾਹ ਨਾਲ ਬਿਸਕੁਟ ਖਾ ਲਈਏ, ਮੈਂ ਕਿਹਾ ਢਿੱਡ ਭਰ ਜੂਗਾ। ਦੋ ਦੋ ਬਿਸਕੁਟ ਖਾਂਦੇ ਆ ਤੇ ਸੌਂ ਜਾਂਦੇ ਆ ਆਰਾਮ ਨਾਲ। ਰੋਟੀਆਂ ਦਾ ਬੜਾ ਟਾਈਮ ਲੱਗ ਜੂ ਫਰੈਂਡ। ਤੇ ਮੈਂ ਪਾਰਟੀ ਕਰੀ ਜਾਂਦੀ ਆ ਹਾਈ ਫਰਾਈ ਦੀ। ਤੁਸੀਂ ਖਾਣੇ ਤਾਂ ਆ ਜਾਓ।
ਆ ਗਾਣੇ ਵਾਲੀ ਬਣ ਗਿਆ, ਉਹ ਵਿੱਚ ਦਿੱਕਤ ਨਹੀਂ।
ਖਾ ਲਓ ਫਰੈਂਡ ਬਿਸਕੁਟ। ਤੇ ਇਹ ਗਲਾਸ 'ਚ ਮੇਰੀ ਚਾਹ, ਇਹ 'ਚ ਤੋਰੀ ਮੂਹੇ ਦੀ ਚਾਹ ਗਈ। ਮਾਈ ਹਸਬੈਂਡ ਪਰੇ ਹੋ ਕੇ ਪੀ ਜਾਂਦਾ, ਉਹ ਸਾਡੇ ਨਾਲ ਨਹੀਂ ਖਾਂਦਾ ਪੀਂਦਾ, ਉਹ ਵੈਸ਼ਨੂੰ ਆ ਬੰਦਾ, ਉਹ ਨਹੀਂ ਸਾਡੇ ਨਾਲ ਬਹਿੰਦਾ ਕਰਦਾ, ਘੱਟ ਹੀ ਬਹਿੰਦਾ ਫਰੈਂਡ ਉਹ। ਦਿਖਾ ਦੇ ਉਹਨੂੰ, ਦਿਖਾ ਦੇ ਉਹਨੂੰ, ਦਿਖਾ ਦੇ। ਆ ਦੇਖੋ ਫਰੈਂਡ, ਆਏ ਖਾਂਦਾ ਇਹ। ਕਹ ਤੁਸੀਂ ਵੀ ਖਾ ਲਓ, ਐਵੇਂ ਨਾ ਕਿ ਸਾਨੂੰ ਫੋਨ ਫਾਨ ਚ ਲਵਾ ਕਹਦੇ ਮੈਂ ਫੋਨ ਫਾਨ ਚ ਘੱਟ ਹੀ
ਕਿਸ਼ਤ ਕੁਸ਼ਤ ਭਰਨੀ ਨਹੀਂ ਭਰਾ ਮੇਰਾ, ਗੱਡੀ ਮੋਟਰ ਲੱਗੀ ਖੜੀ ਆ ਆਪਣੀ ਗਰੇਜ 'ਚ।
ਹਾਂ।
ਯਾਰ ਵਿਹਲੇ ਕੌਲੇ ਕੱਚਣ ਦੇ।
ਹਾਂ, ਪੱਲੇ ਕੁਛ ਨਹੀਂ ਹੈ, ਤੁਸੀਂ ਸੋਚੋਗੇ ਕਿਤੇ ਵੀ ਫੋਨ ਲਾਈ ਜਾਂਦੇ ਹੋਈ।
ਨਾ ਨਾ, ਇਹ ਫੂਕ ਮਾਰੇ ਤੋਂ ਪੈਸੇ ਨਿਕਲਦੇ ਆ ਬਾਹਰ।
ਓ।
ਸਾਡਾ ਤਾਂ ਵੀਟ ਵੋਲੀਅਮ ਦਾ ਮਾਲਕ ਜਿੰਦਾਬਾਦ ਹੈ।
ਹਾਂ, ਨਾ ਲੈ ਦੇ, ਨਾ ਤਾਂ ਲੈ ਦੇ ਬਾਈ ਦਾ ਤੇਰੇ ਦਾ। ਆ ਨਾਂ ਸੁਣ ਲਓ ਜੀ, ਕੀ ਹੈ ਬਾਈ ਦਾ ਨਾਂ?
ਉਹਦਾ ਨਾਂ ਹੈਗਾ ਜੀ ਪੰਕਜ ਅਗਰਵਾਲ।
ਆਏ ਹਾਏ, ਪੰਕਜ ਅਗਰਵਾਲ ਜੀ।
ਜਦੋਂ ਮਰਜ਼ੀ ਜਾ ਕੇ ਬੀਬੀ ਵਾਲੇ ਚੌਂਕ 'ਚ ਨਾਂ ਲੈਣੀ ਬਾਈ।
ਵੀ ਮੈਂ ਸੱਤੇ ਤੋਂ ਪੈਸੇ ਧਾਰੇ ਲੈਣੇ, ਸੱਤਾ ਦਿੰਦਾ ਨਹੀਂ। ਉਹ ਬੰਦਾ ਦਵਾ ਦਿੰਦਾ, ਉਹ ਬੰਦੇ ਤੋਂ ਡਰਦੇ ਆ ਸਾਰੇ ਬੀਬੇ ਨੇ ਚੌਂਕ 'ਚ ਨਾ, ਬੰਦੇ ਦਾ ਰੋਹਬ ਆ ਉੱਤੇ ਉਹ।
ਡਰਦੇ ਨਹੀਂਗੇ, ਨਾ ਚੱਲਦਾ ਬਾਈ ਨਾ ਅਗਲੇ ਦਾ। ਲੱਲੀ ਛੱਲੀ ਨਾ
ਪਰਾਂ ਦੀ ਹੋ ਕੇ ਲੱਗਦੀ ਹੈ।
ਪਰਾਂ
ਉਹ ਭਾਈ ਉਹ ਆਪ ਹੀ ਬਹੁਤ ਡਰਦਾ, ਉਹ ਆਪ ਹੀ ਉਹ ਰਾਹ ਛੱਡ ਦਿੰਦਾ, ਸਿੱਧਾ ਨਹੀਂ ਕਹਿੰਦਾ ਹੈਗਾ।
ਚੱਲ ਕੋਈ ਨਹੀਂ।
ਠੀਕ, ਕੋਈ ਨਹੀਂ। ਫੋੜ ਫਾੜ ਦੇਣਾ ਬਈ, ਐਵੇਂ ਲਾਓ ਬਿਨਾਂ ਮਤਲਬ ਦਾ ਕੋਈ ਲੋੜ ਨਹੀਂ ਹੈਗੀ, ਠੀਕ ਹੈ ਨਾ? ਸਾਡਾ ਮੁੰਡਾ ਇਹਦੇ ਨਾਲ ਗੱਲ ਕਰਾਵੇ। ਹਾਂ, ਜੇ ਗੇੜਾ ਬੁੱਕ ਕਰਾਉਣਾ ਤੁਸੀਂ ਬਾਇਓ ਤੇ ਜਾਇਓ ਸਿੱਧਾ ਸਾਡੀ ਬਾਇਓ ਤੇ, ਇੰਸਟਾਗ੍ਰਾਮ ਤੇ, ਉੱਥੇ ਮੈਸੇਜ ਕਰੋ।
ਉੱਥੇ ਗੇੜਾ ਬੁੱਕ ਕਰਾਓ।
ਆਹੋ, ਬੁੜੀਆਂ ਦਾ। ਚਲੋ ਠੀਕ ਆ ਫਰੈਂਡ, ਚਾਹ ਪੀਣੇ ਤਾਂ ਆ ਸਕਦੇ ਹੋ ਜੀ।
Welcome to my home ਕਹਿ ਦੀ।
Welcome to my home.
ਹਾਂ,
ਤੁਹਾਡੇ ਪਿਆਰ ਦੇ ਸਦਕੇ ਆਪਾਂ ਲਵਾ ਲਿਆ ਹੋਮ ਘਰੇ,
ਹਾਈ ਹਾਈ ਫਾਈ ਵਾਈਫਾਈ।
ਵਾਈਫਾਈ।
ਵਾਈਫਾਈ ਲਵਾ ਲਿਆ ਆਪਾਂ। ਹੁਣ ਬਲੌਗ ਆਇਆ ਕਰਨਗੇ ਡੇਲੀ ਦੇ, ਠਾ ਠਾ ਕਰਕੇ ਨਹੀਂ, ਹਾਂ ਹਾਂ ਕਰਕੇ, ਠੀਕ ਹੈ ਜੀ।
ਠਾ ਠਾ।
ਸਿੱਧੂ ਮੂਸੇ ਵਾਲੇ ਨੂੰ
ਸਿੱਧੂ ਮੂਸੇਵਾਲੇ ਦਾ ਬਾਈ ਦਾ ਗਾਣਾ ਨਹੀਂ ਸੀਗਾ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਅਣਖੀ ਨੇ ਗੀਤ ਜੱਟ ਦੇ।
ਗਾਣੇ।
ਉਹ ਮੈਨੂੰ ਗਾਣਾ ਭੁੱਲ ਜਾਂਦੀ ਯਾਰ ਉਹ।
ਗਾਣਾ ਆ ਗਿਆ ਠਾ ਠਾ।
ਹਾਂ, ਅਣਖੀ ਨੇ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਤੇ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਤੇ Kirna ਨੂੰ ਵੀ ਇੱਥੇ ਮਾਸੀ ਮਾਸੀ ਕਹਿੰਦੇ ਆ ਸਾਰੇ, ਮਾਸੀ Kirna, ਮਾਸੀ Kirna ਮਾਸੀ। ਚੱਕ ਦੇ ਫਰੈਂਡ ਫੱਟੇ, ਠੀਕ ਹੈ। ਤੁਹਾਡੇ ਪਿਆਰ ਦੇ ਸਦਕੇ ਹੀ ਆ ਫਰੈਂਡ, ਤੁਸੀਂ ਸਾਥ ਦਿਆ ਕਰੋ ਯਾਰ। ਬਲੌਗ ਨੂੰ ਮੈਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰਾ ਦਿਆ ਕਰੋ ਆਪਦੇ ਰਿਸ਼ਤੇਦਾਰਾਂ ਤੋਂ ਯਾਰ, ਪਲੀਜ਼ ਐ ਨਾ ਕਰੋ, ਠੀਕ ਹੈ। ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਬਲੌਗ ਨੂੰ, ਧੰਨਵਾਦ, thank you. ਇਹ ਤੁਹਾਡੇ ਪਿਆਰ ਦੇ ਸਦਕੇ ਹੀ ਆਪਣੇ ਘਰੇ ਲੱਗੀ ਹੈ ਉਹ ਚੀਜ਼ ਹੈ।
ਦਿੱਲੀ ਵਾਲੀ ਆਂਟੀ ਨੂੰ ਕਹਦੇ ਰਾਮ ਰਾਮ।
ਰਾਮ ਰਾਮ ਜੀ, ਦਿੱਲੀ ਵਾਲੀ ਭੈਣ ਜੀ, ਰਾਮ ਰਾਮ।
ਚਲੋ ਫਿਰ ਕਹਦੇ।
ਬਾਕੀ ਸਾਰਿਆਂ ਨੂੰ ਲਵ you ਆ ਟਰੱਕ ਭਰ ਕੇ Kiran bathinda ਵੱਲੋਂ। ਬਾਏ।